ਅੱਜ ਵਾਲਮੀਕ ਆਸ਼ਰਮ ਡੇਰਾ ਮਾਤਾ ਭੀਲਣੀ ਦੇ ਵਿੱਚ ਆਪਾਂ ਜਿੰਨੇ ਵੀ ਜੁਝਾਰੂ ਸਾਥੀ ਲੀਡਰ ਸਾਹਿਬਾਨ ਇਕੱਠੇ ਹੋਏ ਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਵੀ ਕਿਹੜੀ ਗੱਲ ਤੇ ਇਕੱਠੇ ਹੋਏ ਆਪਾਂ। ਕਿਉਂ ਜਿਹਦਾ ਵਿਆਹ ਉਹਦੀਆਂ ਘੋੜੀਆਂ ਗਾਵਾਂਗੇ ਤਾਂ ਬਹੁਤ ਸੋਹਣਾ ਲੱਗਦਾ, ਜੇ ਆਪਾਂ ਹੋਰ ਵਿੱਚ ਕਿਸੇ ਕਿਹੜੇ ਪਾਵਾਂਗੇ ਤਾਂ ਬੰਦਾ ਬਹੁਤ ਸੋਹਣਾ ਲੱਗਦਾ। ਤੋ ਕਹਿਣ ਦਾ ਕੀ ਭਾਵ ਹੈ, ਅੱਜ ਸਾਡੇ ਪ੍ਰਿੰਸ 12 ਸਾਲ ਦੀ ਗੱਲ ਚੱਲਦੀ ਪਈ ਹੈ। ਚਲੋ ਅਸੀਂ ਸੁਪਰੀਮ ਕੋਰਟ ਦੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਕਰਨਾ ਚਾਹੀਦਾ। ਇਹਦੇ ਵਿੱਚ ਹੁਣ ਆਪਾਂ ਨੂੰ ਚੋਰ ਕਿਹਨੂੰ ਲੱਗਦੇ ਨੇ? ਜਿਹੜਾ ਸੁੱਤਾ ਹੋਵੇ ਉਹ ਘਰ ਨੂੰ ਚੋਰ ਲੱਗਦੇ ਨੇ। ਅੱਜ ਆ ਸਮਾਂ ਜਾਗਣ ਦਾ, ਜੇ ਤਾਂ ਆਪਾਂ ਜਾਗ ਪਏ ਫਿਰ ਤਾਂ ਆਪਾਂ ਇਹ ਚੋਰ ਖਤਮ ਫੜ ਲਾਂਗੇ, ਤੇ ਜੇ ਵੀ ਆਪਾਂ ਮੀਟਿੰਗਾਂ ਕਰਕੇ ਇਸ ਤਰ੍ਹਾਂ ਘਰਾਂ ਚਲੇ ਗਏ, ਚੇਤਾ ਭੁਲਾ ਗਏ, ਫਿਰ ਚੋਰ ਆਪਾਂ ਨੂੰ ਨਹੀਂ ਜ਼ਿਆਦਾ ਲੱਗਣਗੇ। ਤੇ ਕਹਿਣ ਦਾ ਕੀ ਭਾਵ ਆ, ਅੱਜ ਇਹ ਸਮਾਂ ਜਾਗਣ ਦਾ। ਜੋ ਜਾਗਤ ਹੈ ਸੋ ਪਾਵਤ ਹੈ, ਜੋ ਸੋਵਤ ਹੈ ਉਹ ਖੋਵਤ ਹੈ। ਸੰਨ 47 ਤੋਂ ਲੈ ਕੇ ਅਸੀਂ ਪਾਰਟੀਆਂ ਦੀ ਬੜੀਆਂ ਦੀ ਸਾਥ ਦਿੱਤਾ, ਸਾਰੀਆਂ ਪਾਰਟੀਆਂ ਦਾ ਹੀ। ਸਾਨੂੰ ਕੋਈ ਇਹੋ ਜਿਹੀ ਪਾਰਟੀ ਨਹੀਂ ਮਿਲਦੀ। ਗੱਲ ਚੱਲਦੀ ਪਈ ਬਹੁਜਨ ਸਮਾਜ ਪਾਰਟੀ ਦੀ। ਅਸੀਂ ਇਹਨਾਂ ਪਾਰਟੀਆਂ ਦੇ ਖਪਾਏ, ਇਹਨਾਂ ਚਮੈਰਾਂ ਦਾ ਪੱਲਾ ਫੜਿਆ। ਹਾਂਜੀ, ਸਾਡੇ ਕਤਲ ਪੈ ਗਏ, ਸਾਡੇ ਨਜਾਇਜ਼ ਜੱਟਾਂ ਨੇ ਕਤਲ ਪਾ ਦਿੱਤੇ, ਉਹ ਪਾਰਟੀ ਸਾਡੀ ਨਹੀਂ ਕੋਈ ਸਟੈਂਡ ਸਾਡੀ ਬਾਂਹ ਫੜਨ ਵਾਲੀ। ਸਾਡੇ ਦੇ ਆਹ ਸੇਖੋਂ ਸਾਹਿਬ ਕਹਿੰਦਾ ਕੋਠੀ ਜਾ ਕੇ ਮਾਫੀ ਮੰਗ ਲਓ, ਤੇ ਅਸੀਂ ਕੋਈ ਆੜ ਲਈ, ਅਸੀਂ ਕਿਹਾ ਥਾਣੇ ਅਸੀਂ ਆਓ ਜਿੰਨੇ ਥਾਣੇ ਫੈਸਲਾ ਹੋਵੇਗਾ, ਅਸੀਂ ਕੋਠੀ ਕਿਸੇ ਨਹੀਂ ਜਾਣਾ। ਤੇ ਉਹ ਇਸ ਤਰ੍ਹਾਂ ਕਰਦੇ ਕਰਾਉਂਦੇ ਸਮਾਂ ਪਾਸ ਲੰਘਦਾ ਗਿਆ। ਅੱਜ ਜਿਹੜਾ ਆਪਣਾ 12, 12.5 ਪੁਆਇੰਟ ਦਾ ਮੁੱਦਾ ਹੈ, ਜੇ ਆਪਾਂ ਨੂੰ ਉਹ ਆਪਾਂ ਨੂੰ ਹਾਸਲ ਹੁੰਦਾ ਹੈ ਤੇ ਆਪਾਂ ਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਇਕੱਤਰ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਜ਼ੋਰ ਲਾਉਣਾ ਚਾਹੀਦਾ ਕਿ ਆਪਾਂ ਵੀ ਆਉਣ ਵਾਲੀ ਨਸਲ ਜਿਹੜੀ ਆਪਣਾ ਵੀ ਕੋਈ ਸਟੈਂਡ ਤੇ ਪੁੱਜੇ। ਤੇ ਜੇ ਅੱਜ ਆਪਾਂ ਸਟੈਂਡ ਤੇ ਨਾ ਅਮਲ ਕੀਤਾ, ਕੋਈ ਨਾ ਵਿਚਾਰ ਕੀਤਾ, ਆਉਣ ਵਾਲੀ ਨਸਲ ਆਪਾਂ ਨੇ ਤੇ ਲਾਹਨਤ ਪਾਵੇਗੀ, ਤਾਂ ਆਪਣੀ ਤਰੱਕੀ ਨਹੀਂ ਹੋਣੀ। ਇਹਦੇ ਵਿੱਚ ਦਾਸ ਜ਼ਿਆਦਾ ਬੋਲਣਾ ਨਹੀਂ ਚਾਹੁੰਦਾ, ਕਿਉਂ ਬਹੁਤਾ ਬੋਲਿਆ ਬੜੇ ਬੁਲਾਰੇ ਬੋਲ ਚੁੱਕੇ ਨੇ। ਅਸਰ ਕਰਾਂਗੇ ਤਾਂ ਫਿਰ ਗੱਲ ਤੇ ਕਰ ਲਾਂਗੇ, ਓਨਾ ਹੀ ਬੜਾ ਹੈ। ਜੱਸਾ ਸਰਦਾਰ ਜੀ ਨੇ, ਕਾਲਾ ਜੀ ਨੇ ਦੱਸਿਆ ਸੀ ਵੀ ਸਾਡੀ ਕੋਈ ਇਹੋ ਜਿਹੀ ਪਾਰਟੀ ਨਹੀਂ ਜਿਹਦੇ ਬਾਂਹ ਫੜ ਲਈ। ਤੋ ਜਿਹੜੇ ਸੰਘਰਸ਼ੀ ਨੇ ਉਹਨਾਂ ਨੂੰ ਕੋਈ ਨੂੰ ਆਦਾ ਆੜ ਵੀ ਲੈਣੀ ਚਾਹੀਦੀ ਹੈ। ਸਾਨੂੰ ਇਹਦੇ ਵਿੱਚ ਇਹੋ ਜਿਹਾ ਉਹ ਵਿਚਾਰ ਕਰਨਾ ਚਾਹੀਦਾ ਹੈ। ਉਹ ਬਾਣੀ ਦੱਸਦੀ ਹੈ, ਜਿਸੈ ਜੋਰ ਵੇਖੇ ਸੋਏ, ਨਾਨਕ ਉਹਦੇ ਰੀਝ ਨਾ ਕੋਈ। ਮੇਲਾ ਉਹਨੇ ਵੇਖਣਾ ਸੱਜਣੋ ਜਿਹਦੇ ਇੰਜ ਹੋ ਗਿਆ, ਯਾਨੀ ਕਿ ਆਹ ਤਾਂ ਕੰਮ ਹੋਇਆ ਪਿਆ। ਹਾਂਜੀ, ਇਹਨੂੰ ਇੰਜ ਕਰਨਾ ਆਪਾਂ। ਇਹਦੇ ਵਿੱਚ ਕੇਸ ਸਾਥ ਦਿੱਤਾ ਜਾਂ ਨਹੀਂ ਦਿੱਤਾ, ਸਭ ਦਾ ਧੰਨਵਾਦ ਕਰਨੇ ਆਪਾਂ। ਉਹ ਦਾਸ ਤੇ ਬੜੇ ਕੇਸ ਹੋਏ ਨੇ, ਅੱਤਵਾਦੀ ਧੱਕਵਾਦੀ ਕੌਮ ਦੀ ਖਾਤਰ ਹੋਏ ਨੇ, ਅਸੀਂ ਭਾਣਾ ਮੰਨਦੇ ਰਹੇ ਹਾਂ। ਆਹ ਮਾਨਕ ਜੀ ਆ ਵੀ ਸਾਡੇ ਨਾਲ ਦੇ ਪਰਚੇ ਹੋਏ ਨੇ 18 ਕਰੋੜ 80 ਲੱਖ ਲੱਖ ਦੇ, ਤੇ ਸਾਡਾ ਕਿਸੇ ਥਾਂ ਤਾਂ ਅਸੀਂ ਪਿੱਛੇ ਨਹੀਂ। ਹਾਲੀ ਵੀ ਕੋਈ ਸਮਾਜ ਸਾਨੂੰ ਸੱਦੇ, ਭਾਵਾ ਦਾਸ ਦੇ ਨਾਲ ਸਾਡੀਆਂ ਬੜੀਆਂ ਮੀਟਿੰਗਾਂ ਹੋਈਆਂ ਨੇ, ਜਿੱਥੇ ਸਾਨੂੰ ਸੱਦ ਰਹੇ ਪਹੁੰਚਦੇ ਰਹੇ ਹਾਂ। ਹੁਣ ਵੀ ਅਸੀਂ ਤਿਆਰ ਬਰ ਤਿਆਰ ਹਾਂ। ਕਹਿਣ ਦਾ ਕੀ ਭਾਵ ਏ, ਆਪਾਂ ਨੂੰ ਲੋੜ ਹੈ ਹੁਣ ਸੱਜਣੋ ਇਕੱਤਰ ਦੀ। ਕਰ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਿਹੜੀ ਦੁਬਿਧਾ ਆਪਣੀ ਦੂਰ ਹੋਣੀ ਆ, ਆਹ ਚੋਰ, ਆਹ ਚੋਰ ਦਿਸਦਾ ਪਿਆ, ਇਹ ਆਪਣੀ ਲਿਵ ਨਹੀਂ ਲੱਗੀ ਸੱਚੀ। ਸਾਰੇ ਸਾਹਿਬ ਨੇ, ਸਾਰੇ ਸਾਹਿਬ ਨੇ, ਜਿਹੜੇ ਸੰਨ 47 ਤੋਂ ਲੈ ਕੇ ਅਸੀਂ ਵੇਖਣ ਡਏ ਆ, ਜਦੋਂ ਵੀ ਸੰਘਰਸ਼ ਹੁੰਦਾ, ਮੰਡ ਜੀ ਨੇ, ਜਿਹਨੇ ਵੀ ਸਾਰੇ ਬੈਠੇ ਇਕੱਠੇ ਹੁੰਦੇ ਨੇ ਬਿਲਕੁਲ, ਕਿ ਉਹਨਾਂ ਨੂੰ ਨਿਸ਼ਕਿਆ। ਅੱਗੇ ਹੁਣ ਆਪਣੀ ਇਹਨਾਂ ਦਾ ਸਰਕਾਰਾਂ ਜ਼ੋਰ ਆ, ਕਿਉਂ ਬਾਣੀ ਦਾ ਫਰਮਾਨ ਹੈ, ਜਿੱਥੇ ਜ਼ੋਰ ਵੇਖੇ ਸੋਈ ਨਾਨਕ। ਜ਼ੋਰ ਆਪਾਂ ਕਿਵੇਂ ਬਣਾਉਣਾ? ਜਿਵੇਂ ਹੁਣ ਆਪਾਂ ਨੂੰ ਸਮਾਂ ਹੈ, ਪੜ੍ਹੇ ਲਿਖੇ ਤੁਸੀਂ ਸਾਰੇ, ਕਿਉਂ ਅੱਖ ਜਿਹੜੀ ਤੀਜੀ ਆਪਾਂ ਨੂੰ ਮਿਲੀ ਹੈ, ਆਪਾਂ ਕਣਕ ਦੀ ਰੋਟੀ ਖਾਂਦੇ ਹਾਂ। ਜੇ ਇਹਦੇ 'ਚ ਆਪਾਂ ਚਮਿਆਰ ਹੇਰਾਫੇਰੀ ਕਰਦੇ ਪਏ ਨੇ ਜਾਂ ਕੋਈ ਪਾਰਟੀ ਵੀ ਕੀਤੀ ਹੈ, ਤੇ ਆਪਾਂ ਨੂੰ ਵੀ ਕੋਈ ਇਹੋ ਜਿਹੀ ਕਾਢ ਕੱਢਣੀ ਚਾਹੀਦੀ ਆ। ਇਹ ਛੇਤੀ ਤੋਂ ਛੇਤੀ ਇਹਦਾ ਸਟੈਂਡ ਲੈਣਾ ਚਾਹੀਦਾ। ਕੋਈ ਇਹੋ ਜਿਹੀ ਪਾਰਟੀ, ਕੋਈ ਸਮਾਜ ਬਣਾਉਣਾ ਚਾਹੀਦਾ ਜਿਹਦੇ ਵਿੱਚ ਆਪਾਂ ਨੂੰ ਸਰਕਾਰਾਂ ਵੀ ਕੰਬਣ ਤੇ ਗੱਦਾਰ ਵੀ ਕੰਬਣ। ਤੇ ਜਿੰਨਾ ਚਿਰ ਭਾਈ ਆਪਾਂ ਇਹ ਕੰਮ ਨਹੀਂ ਕਰਦੇ, ਓਨਾ ਚਿਰ ਆਪਣੀਆਂ ਮੀਟਿੰਗਾਂ ਕਰਦੇ ਸੰਨ 47 ਤੋਂ ਸਾਨੂੰ ਵੇਂਹਦੇ ਕਰਦੇ ਆ ਰਹੇ ਹਾਂ। ਤੇ ਹਾਲੇ ਕੱਖ ਨਹੀਂ ਪੱਲੇ ਪਿਆ ਆਪਣਾ, ਆਪਣਾ ਖੁੱਸਾ ਹੀ ਏ। ਵਾਲਮੀਕੀ ਤੀਰਥ ਵੀ ਖੁੱਸ ਗਿਆ, ਜਿਹੜੇ ਅਸੀਂ ਧਰਮ ਗੁਰੂ ਬਣੇ ਫਿਰਨੇ ਆ, ਉਹ ਵੀ ਸਰਕਾਰ ਦਾ ਕਬਜ਼ਾ ਹੈ। ਮਟੀਰੀਅਲ ਵੀ ਕਿਸੇ ਹੋਰ ਦਾ ਕਬਜ਼ਾ ਹੈ। ਕਿਉਂ ਖੁੱਸਣ ਡਏ ਨੇ ਸਾਡੇ ਕਬਜ਼ੇ? ਤੇ ਖੁੱਸ ਹੋਰ ਵੀ ਜਾਣੇ ਜੇ ਅਸੀਂ ਨਾ ਅਗਲਾ ਕੰਮ ਸੋਚਿਆ ਉਹਨਾਂ। ਕਿਉਂ ਕਈ ਚਿਰਾਂ ਤੋਂ ਇਹਨਾਂ ਜੁਰਮਾਨਿਆਂ ਨੇ, ਜਿਹੜੇ ਜੁਰਮਾਨਾਂ ਦੇ ਲੋਕ ਅਸੀਂ ਉਹ ਬੁੱਲ੍ਹ ਵੇਖੀ ਜਾਂਦੇ, ਸਾਨੂੰ ਹੱਕ ਮਿਲੇਗਾ। ਜਿਹੜੀਆਂ ਪਾਰਟੀਆਂ ਦੇ ਵਿੱਚ ਸਾਡੇ ਬੰਦੇ ਨੇ, ਸਾਡੇ ਕੌਮ ਦੇ ਲੀਡਰ ਸਾਹਿਬ ਬਣੇ ਨੇ, ਉਹਨਾਂ ਨੂੰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਤੁਹਾਡਾ ਇਹ ਪਾਰਟੀਆਂ ਜਾਣ ਦਾ ਤਾਂ ਫਿਰ ਤੁਹਾਡੀ ਗੱਲ ਮੰਨਦੇ ਨੇ। ਇਹ ਤੁਹਾਡੀ ਗੱਲ ਹੀ ਨਹੀਂ ਮੰਨਦੀ, ਉਹਨਾਂ ਨੂੰ ਮੱਥਾ ਟੇਕੋ, ਆਪਦੇ ਘਰੇ ਆਵੋ, ਉਹ ਤੁਹਾਨੂੰ ਸਨਮਾਨ ਮਿਲੇਗਾ, ਮਾਣ ਮਿਲੇਗਾ। ਇਹਨਾਂ ਪਾਰਟੀਆਂ 'ਚ ਤੁਹਾਨੂੰ ਅੱਗੇ ਨਹੀਂ ਮਾਣ ਮਿਲੇ ਤੇ ਅੱਗੇ ਵੀ ਦੇਣਾ ਜੀ। ਸੋ ਕਹਿਣ ਦਾ ਕੀ ਵੀ ਆਪਾਂ ਛੇਤੀ ਛੇਤੀ ਇਹਦਾ ਆਉਣ ਵਾਲਾ ਸਮਾਂ ਸੋਚ ਸੋਚਣੀ ਆ। ਇਹੋ ਜਿਹੇ ਬੰਦੇ ਚੰਗੇ ਜਿਹੜੇ ਇਹ ਨਾ ਹੋਵੇ ਕਿਸੇ ਨੂੰ ਬਣਾ ਦਈਏ ਤੇ ਅੱਗੇ ਵਿਕਿਆ ਹੋਵੇ। ਇਹੋ ਜਿਹੇ ਜਿਹੜੇ ਬੰਦੇ ਚੁਣਨੇ ਆਪਾਂ, ਸਾਰਾ ਸਮਾਜ ਇਕੱਠਾ ਕਰਨਾ ਕਰਾਂ, ਸੰਤ ਇਕੱਠੇ ਕਰਨੇ ਵਿੱਚ, ਹਾਂਜੀ, ਕਰਕੇ ਤੇ ਫੇਰ ਪਾਰਟੀ ਤਿਆਰ ਕਰੋ ਛੇਤੀ ਛੇਤੀ। ਦਾਸ ਜੋ ਵੀ ਸੰਗਤ ਹੁਕਮ ਕਰੇਗੀ ਉਹ ਹਾਜ਼ਰ ਆ। ਇੰਨੀਆਂ ਹੀ ਲਫ਼ਜ਼ਾਂ ਨਾਲ ਅਸੀਂ ਰਜ਼ਾ ਦੇ ਜਾਮ ਖਿਮਾ ਜਾਚਕ ਆਂ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ
ਸਿਰਫ 2 ਮਿੰਟ ਬਾਬਾ ਜੀ। ਇੱਕ ਮੈਂ ਬੇਨਤੀ ਕਰਨਾ ਚਾਹਨਾ ਸਾਥੀਓ, ਸਾਥੀਓ, ਇੱਕ ਬੇਨਤੀ ਕਰਨਾ ਚਾਹਨਾ, ਜੋ ਵੀ ਸਮਾਜ ਦੇ ਵਿੱਚ ਆਪਣੇ ਮੇਨ ਬੰਦੇ ਹੁੰਦੇ ਨੇ, ਜੇ ਕੋਈ ਕੁਰਬਾਨੀ ਕਰਦਾ, ਜੇ ਕੋਈ ਸੰਘਰਸ਼ ਕਰਦਾ, ਉਹਦਾ ਬਣਦਾ ਮਾਨ ਸਨਮਾਨ ਉਹਨੂੰ ਦਿਆ ਕਰੋ। ਬਾਈ ਜੀ, 2 ਅਪ੍ਰੈਲ ਨੂੰ ਸਾਡੇ ਤੇ ਪਰਚੇ ਹੋਏ ਨੇ, ਬੈਠਾ ਤੁਹਾਡੇ ਸਾਹਮਣੇ। ਹਜ਼ਾਰਾਂ ਮੀਟਿੰਗਾਂ ਵਿੱਚ ਮੇਰੇ ਸਾਥੀ ਬੈਠੇ ਨੇ, ਕਦੀ ਅਸੀਂ ਦੱਸਿਆ ਨਹੀਂ ਕਿਸੇ ਨੂੰ। ਇੱਥੇ ਕੋਈ ਇੰਨਾ ਕੁ ਕੰਮ ਕਰਕੇ ਦੱਸਦਾ, ਮੈਂ ਆਹ ਕੀਤਾ ਸਮਾਜ ਪਿੱਛੇ, ਮੈਂ ਆਹ ਕੀਤਾ। ਬਾਈ, ਪਰਚੇ ਕਰਾ ਕੇ ਵੀ ਸਾਡਾ ਕਿਸੇ ਨੇ ਸਾਨੂੰ ਫੋਕੀ ਸ਼ਾਬਾਸ਼ ਨਹੀਂ ਦਿੱਤੀ। ਸ਼ਾਬਾਸ਼ ਓ ਪੁੱਤਰੋ, ਤੁਸੀਂ ਬੰਬ ਬੁਲਾਤੀ ਬਾਈ 2 ਅਪ੍ਰੈਲ ਨੂੰ ਮਹਾਰਾਜ ਤੇ, ਮੇਰੇ ਤੇ, ਪਿੱਪਲ ਸੋਤੇ ਤੇ, ਵਿਜੇ ਹੰਸ ਦੇ ਡੈਡੀ ਤੇ, ਚਾਰਾਂ ਤੇ ਪਰਚਾ ਦਰਜ ਆ। ਬੈਠੇ ਨੇ ਮਹਾਂਪੁਰਸ਼ ਆਪਣੇ, ਬੈਠੇ ਨੇ ਪ੍ਰਧਾਨ, ਇੱਕ ਆਵਾਜ਼ ਦੱਸਣ ਕਿਸੇ ਨੇ ਸਾਨੂੰ ਫੋਕੀ ਸ਼ਾਬਾਸ਼ ਵੀ ਦਿੱਤੀ? ਅਸੀਂ ਸੰਘਰਸ਼ ਕਿੱਥੇ ਅਸੀਂ ਛੱਡ ਗਏ ਸਾਂ। ਆਹ ਮੁੰਡਾ ਬਾਬਾ ਦੀਪਨੰਦ ਦਸ਼ਾਨੰਦ ਨੂੰ ਵੇਖਿਆ ਕੰਮ ਕਰਦੇ ਨੂੰ, ਜੋਸ਼ ਨੇ ਫਿਰ ਖੂਨ ਹੁਲਾਰਾ ਮਾਰਿਆ ਬਾਈ। 58 ਸਾਲ ਦੀ ਉਮਰ ਦੇ ਵਿੱਚ ਵੀ ਅੱਜ ਵੀ ਭਾਵੇਂ 7 ਫੁੱਟ ਦਾ ਹੋਵੇ ਕਈ ਤਾਂ ਸਿੱਧਾ ਮੈਦਾਨ 'ਚ ਆ। ਬਾਈ, ਸਿਆਣੀਆਂ ਗੱਲਾਂ ਕਰਨਾ ਸਿਆਣਾ ਨਹੀਂ ਬਣਦਾ, ਇੱਥੇ ਪ੍ਰੈਕਟੀਕਲ ਕਰਨੇ ਪੈਣੇ ਨੇ। ਇਹ ਨਹੀਂ ਗੱਲਾਂ ਕੀਤੀਆਂ ਸਿਆਣੇ ਬਣ ਗਏ, ਸਿਆਣੀਆਂ ਗੱਲਾਂ ਕਰਨਾ ਸਿਆਣਾ ਨਹੀਂ ਕੋਈ, ਇੱਥੇ ਪ੍ਰੈਕਟੀਕਲ ਕਰੋ। ਗੱਲ ਕੀਤੀ ਦਸ਼ਾਨੰਦ ਜੀ ਨੇ, ਆਪਾਂ ਚੌਂਕ 'ਚ ਖੜ ਜਾਂਦੇ 10 ਬੰਦੇ, ਇਹਨਾਂ ਨੇ ਆਪਾਂ ਨੂੰ ਵੇਖ ਕੇ ਦੁਕਾਨਾਂ ਬੰਦ ਕਰ ਲੈਣੀਆਂ ਨੇ। ਅਸੀਂ ਦੁਕਾਨਾਂ ਖੁਲਾਉਣੀਆਂ ਨਹੀਂ ਕਿ ਅਸੀਂ ਆਪ ਬੰਦ ਕਰਾ ਲਾਂਗੇ। ਸੋ ਕਹਿਣ ਦਾ ਭਾਵ ਹੈ ਬਾਈ, ਜੋ ਕੋਈ ਸਮਾਜ 'ਚ ਵਧੀਆ ਕੰਮ ਕਰਦਾ ਹੈ, ਬੱਗਾ ਜੀ ਨੇ ਬਹੁਤ ਵਧੀਆ ਕੰਮ ਕੀਤੇ ਨੇ। ਬੱਗਾ ਜੀ ਨੂੰ ਵੀ ਕਿਸੇ ਨੇ ਐਪਰੀਸ਼ੀਏਟ ਨਹੀਂ ਕੀਤਾ। ਇਹ ਨਹੀਂ ਮੈਂ ਕਿ ਬੱਗਾ ਜੀ ਨੂੰ ਮਾੜਾ ਕਹਿਣਾ, ਬੱਗਾ ਜੀ ਨੂੰ ਕਿਹਨੇ ਐਪਰੀਸ਼ੀਏਟ ਕੀਤਾ? ਸਮਾਜ ਲਈ ਬੱਗਾ ਜੀ ਨੇ ਵੀ ਕੰਮ ਕੀਤੇ ਨੇ। ਕਿਸੇ ਵੀ ਆਪਣੇ ਲੀਡਰ ਨੇ, ਮੇਨ ਆਪਾਂ ਜਿਹਨੂੰ ਗਿਣ ਲੈਂਦੇ ਆ, ਕਿਸੇ ਨੇ ਵੀ ਅੱਜ ਤੱਕ ਕਿਸੇ ਨੂੰ ਐਪਰੀਸ਼ੀਏਟ ਨਹੀਂ ਸਟੇਜ ਤੇ ਕੀਤਾ ਹੋਵੇ ਵੀ ਆ ਸਾਡੇ ਬੰਦੇ ਨੇ ਵਧੀਆ ਕੰਮ ਕੀਤਾ। ਬਈ ਹੌਸਲੇ ਪੁਖਤਾ ਹੁੰਦੇ ਨੇ, ਹੌਸਲੇ ਵੱਧਦੇ ਨੇ ਜਦੋਂ ਆਪਾਂ ਸਮਾਜ ਲਈ ਕੋਈ ਆਪਣੇ ਸਮਾਜ ਦਾ ਚੰਗਾ ਲੀਡਰ ਆਣ ਕੇ ਜਾਂ ਪ੍ਰਧਾਨ ਆਣ ਕੇ ਆਪਾਂ ਨੂੰ ਸ਼ਾਬਾਸ਼ੀ ਦਿੰਦਾ ਨਾ ਬਾਈ, ਖੂਨ ਹੋਰ ਉਬਾਲਾ ਮਾਰਦਾ। ਸੋ ਬੇਨਤੀ ਮੇਰੇ ਸਾਥੀਆਂ ਨੂੰ, ਪ੍ਰਧਾਨਾਂ ਨੂੰ ਔਰ ਆਪਣੇ ਸੰਤਾਂ ਨੂੰ ਕਿ ਕੋਈ ਵੀ ਸਮਾਜ ਲਈ ਕੰਮ ਕਰਦਾ, ਉਹਨਾਂ ਨੂੰ ਸਪੈਸ਼ਲ ਸਟੇਜ ਤੇ ਬੁਲਾ ਕੇ ਸਨਮਾਨਿਤ ਕਰੋ। ਸਿੱਖ ਕੌਮ ਵੇਖ ਲਓ, ਕੋਈ ਮਾੜਾ ਜਿਹਾ ਕੰਮ ਕਰਦਾ ਸਿੱਖ ਕੌਮ ਦੇ ਵਿੱਚ, ਨੋਟਾਂ ਨਾਲ ਤੋਲ ਦਿੰਦੀ, ਉਹਦੀਆਂ ਜਿਹੜੀਆਂ ਪੁਸ਼ਤਾਂ ਵੀ ਤਰ ਜਾਂਦੀਆਂ ਨੇ। ਸਾਡਾ ਇੱਥੇ ਕੋਈ ਕੰਮ ਕਰ ਲੈਂਦਾ, ਸਾਡੀਆਂ ਪੁਸ਼ਤਾਂ ਰੁਲ ਜਾਂਦੀਆਂ ਨੇ। ਸੋ ਕੀ ਕੰਮ ਕਰੀਏ ਸਮਾਜ ਲਈ ਯਾਰ? ਸਾਨੂੰ ਸੋਚਣ ਦੀ ਜ਼ਰੂਰਤ ਹੈ। ਜੇ ਸਾਡਾ ਸਮਾਜ ਇੱਕ ਨਾ ਹੋਇਆ, ਉਹ ਦਿਨ ਦੂਰ ਨਹੀਂ, ਛਿੱਤਰਾਂ ਦੀ ਕਮੀ ਹੈ ਆਪਣੇ ਸਮਾਜ ਨੂੰ, ਹੋਰ ਕੁਝ ਨਹੀਂ। ਸਾਡਾ ਮਜ਼ਹਬੀ ਭਾਈਚਾਰਾ ਯਾਰ, ਜਿਨ੍ਹਾਂ ਨੇ ਪੱਗਾਂ ਸਿਰ ਤੇ ਰੱਖ ਲਈਆਂ, ਉਹ ਆਪਦੇ ਆਪ ਨੂੰ ਵਾਲਮੀਕੀ ਕਹਿਣ ਨੂੰ ਤਿਆਰ ਨਹੀਂ। ਚਾਰ ਚਾਰ ਗੁਰਦੁਆਰੇ ਸਾਡੇ ਪਿੰਡਾਂ 'ਚ ਬਣ ਗਏ, ਸ਼ਮਸ਼ਾਨ ਘਾਟ ਵੱਖਰੇ ਬਣ ਗਏ, ਸਾਨੂੰ ਬਣਨ ਨਹੀਂ ਦਿੰਦੇ। ਕੋਈ ਕਿਹੜਾ ਮਜ਼ਹਬੀ ਕਹਿੰਦਾ ਮੈਂ ਵਾਲਮੀਕੀ ਆ? ਕੋਈ ਮਜ਼ਹਬੀ ਨਹੀਂ ਕਹਿੰਦਾ ਮੈਂ ਵਾਲਮੀਕੀ ਆ। ਈਸਾਈ ਕੌਣ ਨੇ ਸਾਡੇ, ਮਜ਼ਹਬੀ ਕੌਣ ਨੇ ਸਾਡੇ ਨੇ, ਪਰ ਕਹਿਣ ਨੂੰ ਤਿਆਰ ਨਹੀਂ। ਅੱਜ ਜੱਗੂ ਜੀ ਨੇ ਛੋਟੀ ਜਿਹੀ ਗੱਲ ਕੀਤੀ ਸੀ ਕਿ ਮਾਤਾ ਤੋਂ ਆਣਗੇ, ਆਪਦੀ ਘਰੇ ਮਾਂ ਨੂੰ ਪੂਜਦੇ ਨਹੀਂ ਤੇ ਉੱਥੇ ਮਾਤਾ ਦੇ ਦਰਸ਼ਨ ਕਰਨ ਚਲੇ ਜਾਂਦੇ ਨੇ। ਸੋ ਕਹਿਣ ਦਾ ਭਾਵ ਹੈ ਬਾਈ ਜੀ, ਕੋਈ ਵੀ ਸਾਥੀ ਕੌਮ ਲਈ ਕੰਮ ਕਰਦਾ, ਉਹਦਾ ਬਣਦਾ ਮਾਨ ਸਨਮਾਨ ਉਹਨੂੰ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਛੋਟੀ ਜਿਹੀ ਗੱਲ ਮੈਂ ਵੀ ਕਰਨਾ ਚਾਹਾਂਗਾ।
ਤੇਰਾ ਐਂਡ ਤੇ ਕਰਾ ਲਈ ਤੂੰ, ਬਾਬਾ ਜੀ ਨਾਲ।
ਬਹੁਤ ਗੱਲਾਂ ਕਰ ਲਈਆਂ।
ਮਾਨ ਸਾਹਿਬ, ਮੈਂ ਤਾਂ ਇੱਕ ਬੇਨਤੀ ਕਰਾਂਗਾ।
ਨਹੀਂ, ਉਹ ਟੌਪਿਕ ਤੇ ਨਹੀਂ ਗੱਲਾਂ ਹੋਈਆਂ, ਟੌਪਿਕ ਤੇ ਨਹੀਂ ਹੋਈਆਂ। ਟੌਪਿਕ ਬਹੁਤ
ਉਹ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਬੇਨਤੀ ਕਰਾਂਗਾ ਵੀ ਟੌਪਿਕ ਤੇ ਕੋਈ ਨਹੀਂ ਬੋਲਿਆ।
ਬੋਲੋ।
21 ਤਰੀਕ ਦਾ ਤੁਸੀਂ ਸਾਨੂੰ ਹੁਕਮ ਛੱਡੋ ਵੀ ਆਪਾਂ ਜਿਹੜਾ
ਪੁਤਲੇ ਸਾੜੇ ਇਹਨਾਂ ਦੇ ਬਸ।
ਫਿਰੋਜ਼ਪੁਰ ਖੋਲ੍ਹਣਾ ਹੈ, ਉਹ ਕਿਸ ਜਗ੍ਹਾ ਦੇ ਉੱਪਰ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਟਾਈਮ ਤੱਕ ਆਪਾਂ ਬਹਿਣਾ ਹੈ। ਆਪਾਂ ਇਸ ਚੀਜ਼ ਨੂੰ ਨਾ ਦਿਮਾਗ 'ਚ ਰੱਖੀਏ ਕਿ ਉਹਨਾਂ ਨੇ ਅਗਰ ਕਾਲ ਵਾਪਸ ਲੈ ਲਈ ਤੇ 21 ਤਰੀਕ ਨੂੰ ਇਹ ਨਾ ਹੋਵੇ ਵੀ ਅਗਲੇ ਮੌਕੇ ਤੇ ਮੌਕੇ ਤੇ ਆਪਾਂ ਨੂੰ ਔਖਾ ਹੋ ਜਾਵੇ।
ਠੰਡੇ ਹੋ ਜਾਓ। ਠੀਕ ਹੈ ਜੀ।
ਇਸ ਕਰਕੇ ਰਣਨੀਤੀ ਪਹਿਲਾਂ ਤਿਆਰ ਕਰੋ, ਸਾਨੂੰ ਪਲੇਟਫਾਰਮ ਦੱਸੋ ਵੀ ਕਿੱਥੇ ਆਪਾਂ ਇਕੱਠੇ ਹੋਣਾ ਹੈ, 9 ਵਜੇ ਤੋਂ ਲੈ ਕੇ 5 ਵਜੇ ਤੱਕ ਜਾਂ 10 ਵਜੇ ਤੋਂ ਲੈ ਕੇ 5 ਵਜੇ ਤੱਕ, 4 ਵਜੇ ਤੱਕ ਵੀ ਉੱਥੇ ਆਪਾਂ ਬਹਿਣਾ ਹੈ।
ਔਰ ਮੀਡੀਆ ਰਾਹੀਂ ਅਖਬਾਰ ਦੇ ਵਿੱਚ ਸਪੈਸ਼ਲੀ ਨੋਟਿਸ ਭੇਜੋ ਕਿ ਫਿਰੋਜ਼ਪੁਰ ਖੁੱਲੇਗਾ ਔਰ ਇਹਦੇ ਵਿੱਚ ਵਾਲਮੀਕੀ ਸਮਾਜ ਦਾ ਕੋਈ ਲੈਣ ਦੇਣ ਨਹੀਂ ਹੈਗਾ। ਵਾਲਮੀਕੀ ਸਮਾਜ ਪੂਰੀ ਮਾਰਕੀਟ ਦੇ ਨਾਲ ਹੈ, ਹਿੰਦੂ ਸਮਾਜ ਦੇ ਨਾਲ ਹੈ। ਤਾਂ ਮਤਲਬ ਰਣਨੀਤੀ ਨੂੰ ਤਿਆਰ ਕਰੋ। ਸਾਰੇ ਜਿੰਨੇ ਵੀ ਬੁਲਾਰੇ ਬੋਲੇ, ਸਾਰੇ ਮੇਰੇ ਸਤਿਕਾਰਯੋਗ ਨੇ, ਵਧੀਆ ਨੇ, ਬੋਲੇ ਸਾਰੇ ਵਧੀਆ ਨੇ, ਪਰ ਮੁੱਦੇ ਤੇ ਕੋਈ ਨਹੀਂ ਆਇਆ। 21 ਤਰੀਕ ਨੂੰ ਜੇ ਉਹਨਾਂ ਨੇ ਕਾਲ ਚਾਹੇ ਵਾਪਸ ਲੈ ਲਈਏ, ਚਾਹੇ ਉਹਨਾਂ ਨੇ ਮਤਲਬ ਕੀਤੀ ਏ, ਹਾਲੇ ਤੱਕ ਇਹ ਕੰਫਰਮ ਕਿਸੇ ਨੂੰ ਨਹੀਂਗਾ। ਤੇ ਇਸ ਕਰਕੇ ਰਣਨੀਤੀ ਸਾਨੂੰ ਜਿਹੜੀ ਅਗਲੀ ਉਹ ਦੱਸੀ ਜਾਵੇ। ਇੰਨੇ ਨਾਲ ਹੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਰਾਹੁਲ ਜੀ, 2 ਮਿੰਟ
ਬਾਈ ਪੁਤਲੇ ਸਾੜਨ ਦੀ ਗੱਲ ਕਰੋ।
ਸਾਰਿਆਂ ਨੂੰ ਬੇਨਤੀ ਵੀ ਆਪੋ ਆਪਣੇ ਲੈਟਰ ਪੈਡਾਂ ਤੇ ਜਿਹੜੇ ਉਹਨਾਂ ਦੇ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹਨਾਂ ਨੂੰ ਲੈਟਰ ਪੈਡ ਦਿਓ ਵੀ ਸਾਡੇ ਪਾਸੋਂ ਬਾਜ਼ਾਰ ਖੋਲੋ, ਅਸੀਂ ਤੁਹਾਡੇ ਨਾਲ ਆ।
ਬੈਠ ਜਾਓ ਦੀਪ ਜੀ, 2 ਮਿੰਟ ਗੱਲ ਸੁਣ ਕੇ ਲੈਣੀ। 2 ਮਿੰਟ ਤੋਂ ਹੀ ਹੈ, ਜ਼ਿਆਦਾ ਲੰਬਾ ਨਹੀਂ ਚੱਲਣਾ।
ਤੇ ਹੁਣ ਖਾਂਡੀਆਂ ਜੀ, ਖਾਂਡੀਆਂ ਜੀ, ਇੱਕ ਮਿੰਟ ਆ
ਫੋਟੋ ਕਰ ਲਈ ਗਰੁੱਪ ਵਾਲਾ, ਗਰੁੱਪ ਫੋਟੋ ਕਰ ਲਈ, ਫਿਰ ਚਲੇ ਜਾਓ।
ਇੱਕ ਮਿੰਟ, ਮੈਨੂੰ ਗੱਲ ਰੱਖ ਲੈਣ ਦਿਓ।
ਕਰ ਲਓ, ਖਾਂਡੀਆਂ ਜੀ ਨੂੰ ਰੱਖ ਲੈਂਦੇ ਗੱਲ।
ਹਾਂ, ਆਪਣੇ ਬਾਬਾ ਜੀ ਨੂੰ ਭੇਜੀ ਛੋਟੇ ਵੀਰ।
ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਇੱਥੇ ਪਹੁੰਚਣ ਤੋਂ ਦਿਲ ਦੀ ਗਹਿਰਾਈਆਂ ਤੋਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿਵੇਂ ਕਿ ਸਾਰੇ ਹੀ ਬੁਲਾਰੇ ਬੋਲੇ ਨੇ, ਬਹੁਤ ਸਤਿਕਾਰਯੋਗ ਸਾਥੀ ਨੇ। ਸੋ ਥੋੜ੍ਹੀ ਜਿਹੀ ਗੱਲ ਮੈਂ ਵੀ ਦੱਸਣਾ ਚਾਹਾਂਗਾ ਕਿ 2 ਅਪ੍ਰੈਲ ਦੀ ਵੀ ਜਿਹੜੀ ਮੂਵਮੈਂਟ ਹੋਈ ਸੀਗੀ, ਸਭ ਤੋਂ ਪਹਿਲਾਂ ਵਾਲਮੀਕੀ ਯੂਥ ਫਰੰਟ ਨੇ ਆਗਾਜ਼ ਕੀਤਾ ਸੀਗਾ ਕਿ 2 ਅਪ੍ਰੈਲ ਦੀ ਭਾਰਤ ਬੰਦ। ਹੁਣ ਵੀ ਵਾਲਮੀਕੀ ਯੂਥ ਫਰੰਟ ਨੇ ਸਭ ਤੋਂ ਪਹਿਲਾਂ ਮੰਗ ਪੱਤਰ ਜਿਹੜਾ ਦਿੱਤਾ ਡੀਸੀ ਸਾਹਿਬ ਨੂੰ ਜਾ ਕੇ ਕਿ ਵੀ ਜਿਹੜੀ ਆ 21 ਤਰੀਕ ਦੀ ਕਾਲ ਹੈ ਉਸ ਨੂੰ ਲੈ ਕੇ ਤੇ ਪਲੱਸ ਜਿਹੜਾ 12.5% ਆਰਕਸ਼ਣ ਨੂੰ ਲੈ ਕੇ ਕਿ ਵੀ ਅਸੀਂ ਇਹਦਾ ਹਾਂ ਦਾ ਨਾਰਾ ਮਾਰਦੇ ਹਾਂ ਕਿ ਵੀ ਵਾਲਮੀਕੀ ਸਮਾਜ ਨੂੰ ਅਲੱਗ ਅਲੱਗ ਆਰਕਸ਼ਣ ਦਿੱਤਾ ਜਾਵੇ। ਸੋ 21 ਤਰੀਕ ਦਾ ਉਹਨਾਂ ਨੇ ਕਾਲ ਜ਼ਰੂਰ ਬੈਕ ਕਰ ਲਿਆ ਜਾਂ ਬੰਦ ਕਰ ਲਿਆ, ਪਰ ਆਪਾਂ ਸ਼ਾਂਤ ਨਹੀਂ ਬਹਿਣਾ। ਬਾਬਾ ਜੀ ਤੇ ਜੇ ਪਰਚਾ ਹੋਇਆ ਸੀਗਾ, ਮਾਨਕ ਸਾਹਿਬ ਵੀ ਇਸ ਚੀਜ਼ ਦੇ ਹੈਗੇ ਨੇ ਐਵੀਡੈਂਸ ਦੇ ਤੌਰ ਤੇ।
ਪਰਚਾ ਹੋਇਆ ਯਾਰ ਮੇਰੇ ਤੇ, ਐਵੀਡੈਂਸ ਨਹੀਂ, ਅਸੀਂ ਦੋਵੇਂ ਮਹਾਰਾਜ ਨੇ ਤੇ ਮੈਂ ਕੋਰਟ 'ਚ ਖੜੇ ਅਸੀਂ।
ਹਾਂਜੀ, ਮੈਨੂੰ ਪਤਾ ਹੈ ਹੋਏ। ਤੇ ਬਾਬਾ ਜੀ ਦੀ ਜ਼ਮਾਨਤ ਮੈਂ ਕਰਵਾਈ ਸੀਗੀ ਕੋਰਟ ਦੇ ਵਿੱਚ, ਬਾਬਾ ਜੀ ਦੀ ਜ਼ਮਾਨਤ ਮੈਂ ਕਰਾਈ ਸੀਗੀ, ਬਾਬਾ ਜੀ ਨੂੰ ਪਤਾ ਹੈ, ਮੇਰੇ ਕੋਲ ਐਸੀ ਤੁਸੀਂ ਲੈ ਕੇ ਆਏ ਸੀ।
ਜ਼ਮਾਨਤ ਨਹੀਂ, ਜੁਰਮਾਨਾ ਪਿਆ ਜੀ ਸਾਨੂੰ, ਮਹਾਰਾਜ ਨੇ ਸਾਨੂੰ ਜੁਰਮਾਨਾ ਪਿਆ, ਜੁਰਮਾਨਾ ਤਾਰਿਆ।
ਹਾਂਜੀ, ਤੇ ਮੈਂ ਕਰਾਇਆ ਸੀਗਾ।
ਕੋਈ ਜ਼ਮਾਨਤ ਨਹੀਂ, ਜੁਰਮਾਨਾ ਤਾਰਤਾ ਸੀ ਅਸੀਂ।
ਸੋ ਇਸ ਗੱਲ ਦੇ ਤੁਸੀਂ ਆਪ ਗਵਾਹ ਜੇ, ਅਸੀਂ ਉੱਥੇ ਜਾ ਕੇ ਖੁਦ ਜਿਹੜੀ ਹੈ ਰੇਲਵੇ ਫਾਟਕ ਤੇ ਖੜ ਕੇ ਅਸੀਂ ਰੇਲ ਰੋਕੀ ਸੀਗੀ। ਸੋ ਜਿੰਨਾ ਕੁ ਯੂਥ ਹੁੰਦਾ ਓਨਾ ਕੁ ਅਸੀਂ ਕਰਦੇ ਹਾਂ। ਤੇ ਅੱਜ ਵੀ ਤਨ ਮਨ ਧਨ ਦੇ ਨਾਲ ਵਾਲਮੀਕੀ ਯੂਥ ਫਰੰਟ ਇਸ ਮੂਵਮੈਂਟ ਨੂੰ ਲੈ ਕੇ ਤੁਹਾਡੇ ਨਾਲ ਹੈ, ਜਿੱਥੇ ਤੁਸੀਂ ਬੁਲਾਓਗੇ। ਹੁਣ ਜਿਵੇਂ ਤੁਸੀਂ ਕਿਹਾ ਕਿ ਵੀ 4 ਪੁਤਲੇ ਫੂਕਣੇ ਆ, ਮੈਂ ਵੀਡੀਓ ਰਾਹੀਂ ਕਹਿੰਦਾ 4 ਨਹੀਂ 5 ਪੁਤਲੇ ਹੋਣੇ ਚਾਹੀਦੇ ਆ ਕਿ ਸਭ ਤੋਂ ਪਹਿਲਾਂ ਸਤਪਾਲ ਤੰਵਰ ਨੇ ਆਗਾਜ਼ ਕੀਤਾ ਸੀਗਾ 21 ਤਰੀਕ ਦਾ ਜਿਹੜਾ ਭਾਰਤ ਬੰਦ ਦਾ। ਸੋ ਸਤਪਾਲ ਨੂੰ ਲੈ ਕੇ ਹਾਲੇ ਕੋਈ ਵੀ ਪੁਤਲੇ ਦੀ ਗੱਲ ਨਹੀਂ ਹੋ ਰਹੀ ਹੈ। ਸਤਪਾਲ ਦਾ ਸਭ ਤੋਂ ਪਹਿਲਾਂ ਪੁਤਲਾ ਫੂਕਿਆ ਜਾਣਾ ਚਾਹੀਦਾ।
ਹੈਲੋ,
ਪੁਤਲੇ ਦੇ ਨਾਲ ਨਾਲ ਇਹਨਾਂ ਦਾ 2 ਜਾਂ 3 ਕਿਲੋਮੀਟਰ ਦੀ ਇਹ ਤੱਕ ਇਹਨਾਂ ਦਾ ਜਨਾਜ਼ਾ ਨਿਕਲਣਾ ਚਾਹੀਦਾ।
ਹਾਂ ਕਾਕਾ, ਮੈਂ ਮੀਟਿੰਗ 'ਚ ਆ,
ਸੋ ਸਾਰੇ ਦੇ ਸਾਰੇ ਮੀਡੀਆ ਨੂੰ ਵੀ ਮੈਂ ਆਪਣੀ ਵੀਡੀਓ ਤੋਂ ਬੇਨਤੀ ਕਰਾਂਗਾ ਕਿ ਵੀ 21 ਤਰੀਕ ਨੂੰ ਜਿਹੜਾ ਦਾਣਾ ਮੰਡੀ ਉੱਥੇ ਪਹੁੰਚਣ ਤੇ ਜਿਹੜੀ ਬਾਈਟ ਜਾਂ ਜੋ ਵੀ ਆਦੀ ਨਿਊਜ਼ ਲੈਣੀ ਉੱਥੇ ਆਉਣ।
ਮੀਟਿੰਗ ਹੁੰਦੀ ਵੀ ਇੱਥੇ ਛਾਉਣੀ ਛਾਉਣੀ ਮੀਟਿੰਗ 'ਚ ਆ। ਜਾ ਫਿਰ ਚੱਕੀ ਵਾਲੇ ਕੋਲ ਚਲਾ ਜਾ, 1000 ਰੁਪਈਆ ਲੈਂਦਾ, ਜਾ ਕੇ ਉਹਦੇ ਕੋਲ।
ਜੈ ਵਾਲਮੀਕੀ, ਜੈ ਭੀਮ।
ਮੈਨੂੰ ਲੱਗਦਾ ਘੰਟਾ ਜੀ।
ਬਾਬਾ ਜੀ, ਗਰੁੱਪ ਫੋਟੋ ਕਰ ਲਓ।
ਬਾਬਾ ਜੀ ਕਿੱਥੇ?
ਬਾਬਾ ਜੀ
ਜਾਂ ਚੱਕੀ ਵਾਲੇ ਕੋਲ ਚਲੇ ਜਾਓ, ਤੂੰ ਆਪ ਪਿਓ ਨੂੰ ਨਾਲ ਲੈ ਜਾ।
ਤਾਰੂ ਸਾਹਿਬ, ਤੁਹਾਨੂੰ ਬਚਪਨ ਤੋਂ ਦੇਖਦੇ ਆਨੇ ਆ, ਤੁਹਾਡਾ ਜਿਹੜਾ ਸੰਘਰਸ਼ ਹੈ ਬਹੁਤ ਵੱਡਾ ਸੰਘਰਸ਼ ਹੈ। ਸ਼ਾਇਦ ਤੁਹਾਡੇ ਮੁਕਾਬਲੇ ਤੇ ਕਿਸੇ ਨੇ ਕੰਮ ਨਹੀਂ ਕੀਤਾ। ਬਾਕੀ ਗੱਲ ਸਮਝਣ ਦੀ ਹੈ ਵੀ ਕਿਹਨੇ ਕੀ ਕੀਤਾ, ਨਹੀਂ ਸਮਝਦੇ।
ਮਹਾਰਾਜ ਕਹਿੰਦੇ ਫਿਰ ਜੀਐਮ ਆਂਦਾ।
ਬਚਪਨ ਤੋਂ ਤੁਹਾਨੂੰ ਦੇਖਦੇ ਆਨੇ ਆ।
ਬੁਲਾ ਬੜਾ ਬੁਲਾ ਲਓ ਯਾਰ, ਫੋਟੋ ਕਰ ਲਈ ਇੱਕ।
ਆਹੋ ਆਹੋ, ਉੱਥੇ ਬੈਠੇ ਨੇ। ਆ ਪਾਲੇ ਨੂੰ ਕਹਦੇ ਬਾਬਾ ਜੀ ਨੂੰ ਬੁਲਾ ਲਓ। 2 ਮਿੰਟ ਗਰੁੱਪ ਫੋਟੋ ਕਰ ਲਈਏ।
ਜੀਐਮ ਆ ਵਾਲਮੀਕੀ ਤੀਰਥ ਤੋਂ।
ਵਾਲਮੀਕੀ ਤੀਰਥ ਜੀ, ਜਿਹੜਾ ਉੱਥੋਂ ਦੀ ਦੇਖ ਰੇਖ ਨਹੀਂ ਜਿੰਦੇ।
ਨਹੀਂ, ਉਹ ਫਿਰ ਫੋਟੋ ਵਿੱਚ ਨਹੀਂ ਨਾ ਆ ਸਕਦਾ।
ਸਰਕਾਰ ਨਹੀਂ, ਮੀਟਿੰਗ 'ਚ ਉਹ ਸਾਡੇ ਨਾਲ ਆਇਆ ਤੇ ਫੋਟੋ ਜ਼ਰੂਰ ਨਹੀਂ।
ਅੱਛਾ।
ਪ੍ਰੈਸ ਕਾਨਫਰੰਸ ਚੱਲੀ ਗਿਆ ਨਾਲ।
ਸਰਕਾਰੀ ਨਹੀਂ ਹੋ ਸਕਦਾ।
ਤੇਰਾ ਲਾਤਾ ਗੱਲ ਨਾਲ ਤੂੰ।
ਨਹੀਂ, ਉਹ ਆ
ਤੇ ਨਾਲੇ ਪੈਸੇ ਦੀਏ ਤੇ ਨਾਲੇ ਘਰੇ ਪੈਸੇ ਉਦੋਂ ਚਾਹੀਏ।
ਨਹੀਂ, ਮੈਂ ਕਿਹਾ ਕੋਈ ਮਸਲਾ ਹੁੰਦਾ ਨਾ।
ਐਸਡੀਐਮ ਕਿਤੇ ਆ ਜਿਹੜੇ ਉੱਥੇ ਲੱਗ ਰਿਹਾ, ਉਹ ਨਕਸ਼ਾ ਬਣਾਉਣਾ ਬੋਲੋ ਜੇ ਫਿਰ।
ਵੈਸੇ ਆ।
ਤੂੰ ਨਹੀਂ ਆਇਆ।
ਬਾਬਾ ਜੀ ਤਾਂ ਲੇਟ ਆ ਰਹੇ ਨੇ ਤੇ ਆਪ।
ਕੁਲਦੀਪ, ਤੂੰ ਲੇਟ ਆਇਆ ਹੈ, ਹੈ ਨਾ?